ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਕਾਫੀ ਸਮਾਂ ਹੋ ਗਿਆ ਸਾਧ ਸੰਗਤ ਜੀ ਆਪ ਜੀ ਨੂੰ ਰਾਮਪੁਰੇ ਵਾਲਿਓ, ਜੋ ਤੁਸੀਂ ਸਾਡੇ ਮਹਾਨ ਸ਼ਹੀਦ ਸਿੰਘਾਂ ਦੀ ਯਾਦ ਨੂੰ ਮਨਾਉਂਦਿਆਂ ਸਾਧ ਸੰਗਤ ਜੀ ਇਹ ਦੀਵਾਨ ਲੀਕੇ ਨੇ। ਤੋ ਗੁਰੂ ਦੇ ਪਿਆਰਿਓ, ਆਪਾਂ ਹੋਰ ਦਸ ਪੰਦਰਾਂ ਮਿੰਟ ਆਪਾਂ ਸਾਧ ਸੰਗਤ ਜੀ ਉਹਨਾਂ ਦੇ ਪਿਆਰ ਵਿੱਚ ਲਾਈਏ। ਸਾਧ ਸੰਗਤ ਜੀ, ਜਿੰਨਾ ਚਿਰ ਪੁੱਤਰ ਆਪਣੀ ਮਾਂ ਨੂੰ ਵੇਖਦਾ ਰਹਿੰਦਾ ਹੈ, ਮਾਂ ਦੇ ਕੋਲ ਖੇਡਦਾ ਰਹਿੰਦਾ ਹੈ, ਆਪਣੇ ਪਿਤਾ ਦੇ ਕੋਲ ਖੇਡਦਾ ਰਹਿੰਦਾ ਹੈ, ਦਿਲ ਲੱਗਾ ਰਹਿੰਦਾ ਹੈ। ਸੰਗਤ ਜੀ, ਇੱਕ ਜ਼ਰੂਰ ਗੱਲ ਨੋਟ ਕਰ ਲੈਣੀ, ਜਦੋਂ ਸਾਧ ਸੰਗਤ ਜੀ ਆਪਾਂ ਯਾਤਰਾ ਦੇ ਉੱਤੇ ਜਾਂਦੇ ਹਾਂ, ਜੇ ਗਰਮੀ ਹੈ ਤਾਂ ਸਾਧ ਸੰਗਤ ਜੀ ਉਸ ਸਮੇਂ ਦੇ ਵਧੀਕ, ਜੇ ਸਰਦੀ ਹੈ ਤਾਂ ਸਾਧ ਸੰਗਤ ਜੀ ਉਸ ਸਮੇਂ ਦੇ ਵਧੀਕ ਆਪਾਂ ਕੋਲੇ ਕੱਪੜੇ ਲੈ ਲੈਂਦੇ ਹਾਂ। ਭਾਈ ਉੱਥੇ ਠੰਡ ਹੈ, ਕੋਟੀਆਂ ਸਵਾਟਰ ਲੈ ਲਓ, ਮੋਟੇ ਕੰਬਲ ਲੈ ਲਓ। ਸਾਧ ਸੰਗਤ ਜੀ ਪੂਰਾ ਇੰਤਜ਼ਾਮ ਕਰਕੇ ਫਿਰ ਆਪਾਂ ਯਾਤਰਾ 'ਤੇ ਜਾਂਦੇ ਹਾਂ। ਜੇ ਗਰਮੀ ਆ ਭਾਈ ਹਲਕੇ ਕੱਪੜੇ ਲੈ ਲਓ, ਕੋਈ ਮੱਛਰ ਵੀ ਹੋਊਗਾ ਉੱਥੇ, ਨਾਲ ਕੋਈ ਮੱਛਰਦਾਨੀ ਲੈ ਲੈਂਦੇ ਹਾਂ, ਦੋ ਰਾਤਾਂ ਰਹਿਣਾ ਆਪਾਂ। ਗੁਰੂ ਦੇ ਪਿਆਰਿਓ, ਸਭ ਤੋਂ ਪਹਿਲਾਂ ਆਪਾਂ ਨਿਗਾਹ ਮਾਰੀਏ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ। ਜਦੋਂ ਸਾਧ ਸੰਗਤ ਜੀ ਉਹ ਆਨੰਦਾਂ ਦੀ ਪੁਰੀ ਤੋਂ ਚੱਲੇ ਹੋਣਗੇ, ਆਪਣੇ ਸਥਾਨ ਤੋਂ ਚੱਲੇ ਹੋਣਗੇ, ਆਪਣੇ ਮਹਿਲਾਂ ਤੋਂ ਚੱਲੇ ਹੋਣਗੇ ਸੀਸ ਦੇਣ ਵਾਸਤੇ। ਸਾਧ ਸੰਗਤ ਜੀ ਹੋਰ ਪਿੱਛੇ ਚੱਲ ਗਏ ਆਪਾਂ। ਜਦੋਂ ਸਾਧ ਸੰਗਤ ਜੀ ਕੋਈ ਇਨਸਾਨ ਬਹੁਤ ਬਜ਼ੁਰਗ ਹੋ ਜਾਂਦਾ ਹੈ, ਉਹਨੂੰ ਪਤਾ ਲੱਗ ਜਾਂਦਾ ਕਿ ਮੇਰੇ ਹੁਣ ਜ਼ਿਆਦਾ ਉਮਰ ਨਹੀਂ, ਸਵਾਸ ਜ਼ਿਆਦਾ ਨਹੀਂ ਹੈ। ਘਰ ਵਾਲੇ ਕਹਿੰਦੇ, ਬਾਪੂ ਤੈਨੂੰ ਹਸਪਤਾਲ ਲੈ ਚੱਲੀਏ, ਚੱਲ। ਸਾਧ ਸੰਗਤ ਜੀ, ਜ਼ੋਰ ਨਹੀਂ ਕੋਈ ਹੁੰਦਾ ਬਾਪੂ ਦਾ, ਪਰ ਗੁਰੂ ਦੇ ਪਿਆਰਿਓ, ਜਦੋਂ ਜਾਂਦਾ ਬਾਪੂ ਘਰ ਦੇ ਉੱਤੋਂ ਤੇ ਮੁੜ ਮੁੜ ਕੇ ਘਰ ਨੂੰ ਵੇਖਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੁੜ ਮੁੜ ਕੇ ਘਰ ਨੂੰ ਵੇਖਦਾ, ਨਾਲੇ ਸੋਚਦਾ ਕਿ ਮੈਂ ਠੀਕ ਹੋ ਜਾਵਾਂਗਾ, ਇਸ ਘਰ ਦੇ ਵਿੱਚ ਮੈਂ ਵਾਪਸ ਦੁਬਾਰਾ ਆਊਂਗਾ ਮੈਂ। ਪਰ ਸਾਧ ਸੰਗਤ ਜੀ, ਉਹਦੀ ਆਤਮਾ ਨੂੰ ਪਤਾ ਹੁੰਦਾ ਵੀ ਬਸ ਨਹੀਂ ਬਈ, ਹੁਣ ਦੁਬਾਰਾ ਨਹੀਂ ਇਸ ਘਰ ਦੇ ਵਿੱਚ ਆਉਣਾ ਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੋਈ ਬੱਚਾ ਸਾਧ ਸੰਗਤ ਜੀ ਕੈਨੇਡਾ ਨੂੰ ਜਾਂਦਾ, ਅਮਰੀਕਾ ਨੂੰ ਜਾਂਦਾ, ਉਹ ਵਾਰ-ਵਾਰ ਆਪਣੀ ਮਾਂ ਵੱਲ ਵੇਖਦਾ, ਆਪਣੇ ਡੈਡੀ ਵੱਲ ਵੇਖਦਾ, ਭਰਾਵਾਂ ਵੱਲ ਵੇਖਦਾ, ਭੈਣ ਵੱਲ ਵੇਖਦਾ, ਵਾਰ-ਵਾਰ ਘਰ ਵੱਲ ਵੇਖਦਾ। ਚਾਹੇ ਉਹਨੇ ਤਾਂ ਮੁੜ ਹੀ ਆਉਣਾ ਹੁੰਦਾ ਸਾਧ ਸੰਗਤ ਜੀ, ਪਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿਸ ਟਾਈਮ ਸਾਧ ਸੰਗਤ ਜੀ ਸੀਸ ਦੇਣ ਵਾਸਤੇ ਗਏ ਨੇ ਦਿੱਲੀ, ਕਿ ਸਾਧ ਸੰਗਤ ਜੀ ਸਾਰੇ ਪਰਿਵਾਰ ਨੂੰ ਆਸ ਹੋਊਗੀ ਕਿ ਹੁਣ ਇਹ ਵਾਪਸ ਆਉਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਬਾਅਦ ਦੇ ਵਿੱਚ ਤਾਂ ਜਦੋਂ ਬਾਪੂ ਚਲਾ ਜਾਂਦਾ, ਕੋਈ ਸਾਧ ਸੰਗਤ ਜੀ ਬਾਪੂ ਦੀ ਜੁੱਤੀ ਵੇਖ ਕੇ ਰੋਂਦਾ, ਬਾਪੂ ਆਹ ਜੁੱਤੀ ਪਾਉਂਦਾ ਹੁੰਦਾ ਸੀਗਾ। ਕੋਈ ਸਾਧ ਸੰਗਤ ਜੀ ਬਾਪੂ ਦੀ ਪੱਗ ਵੇਖ ਕੇ ਰੋਂਦਾ, ਬਾਪੂ ਆਹ ਪੱਗ ਬੰਨ੍ਹਦਾ ਹੁੰਦਾ ਸੀਗਾ, ਆਹ ਪਰਨਾ ਬਾਪੂ ਦੇ ਮੋਢੇ 'ਤੇ ਹੁੰਦਾ ਸੀਗਾ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਹੜੇ ਸਾਧ ਸੰਗਤ ਜੀ ਕਿੰਨੇ ਕੁ ਬਸਤਰ ਹੋਣਗੇ, ਜਦੋਂ ਦੂਸਰੇ ਬਸਤਰ ਵੇਖਦੇ ਹੋਣਗੇ, ਅੱਖਾਂ ਸਾਹਮਣੇ ਸੀਨ ਆਉਂਦੇ ਹੋਣਗੇ ਬਈ ਆਹ ਮੇਰੇ ਪਿਤਾ ਜੀ ਆਹ ਚੋਲਾ ਪਾਉਂਦੇ ਸੀਗੇ, ਆਹ ਬਸਤਰ ਪਾਉਂਦੇ ਸੀਗੇ। ਮਾਤਾ ਗੁਜਰ ਕੌਰ ਜੀ ਯਾਦ ਕਰਦੇ ਹੋਣਗੇ, ਮੇਰੇ ਸੁਆਮੀ ਜੀ ਆਹ ਚੋਲਾ ਪਹਿਨਦੇ ਸੀਗੇ, ਆਹ ਕੱਪੜੇ ਪਾਉਂਦੇ ਸੀ।
ਉਹ ਵੀ ਚਲੇ ਗਏ। ਅੱਜ ਸਾਧ ਸੰਗਤ ਜੀ ਆਓ ਚੱਲੀਏ ਸਾਧ ਸੰਗਤ ਜੀ, ਇੱਕ ਝਾਤ ਮਾਰ ਗਏ ਆਪਾਂ ਫਤਿਹਗੜ੍ਹ ਸਾਹਿਬ। ਸਾਧ ਸੰਗਤ ਜੀ ਆਓ ਮਾਤਾ ਗੁਜਰੀ ਦੇ ਦਰਸ਼ਨ ਕਰੀਏ ਸਾਧ ਸੰਗਤ ਜੀ। ਠੰਡੇ ਬੁਰਜ ਦੇ ਵਿੱਚ ਸਾਧ ਸੰਗਤ ਜੀ ਜਦੋਂ ਗੁਰੂ ਦੇ ਪਿਆਰਿਓ, ਇਹ ਤਾਂ ਅੱਗੇ ਦੀਆਂ ਗੱਲਾਂ, ਸਰਸਾ ਨਦੀ 'ਤੇ ਜਦੋਂ ਵਿਛੋੜਾ ਪੈਂਦਾ ਹੈ, ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਚਲੇ ਜਾਂਦੇ ਨੇ, ਵੱਡੇ ਸਾਹਿਬਜ਼ਾਦੇ ਸਾਧ ਸੰਗਤ ਜੀ ਕੋਈ ਸਿੰਘ ਇੱਕ ਪਾਸੇ ਹੋ ਜਾਂਦੇ ਨੇ, ਕਲਗੀਧਰ ਸੱਚੇ ਪਾਤਸ਼ਾਹ ਜੀ ਕੁਝ ਸਿੱਖ ਸਾਧ ਸੰਗਤ ਜੀ ਇੱਕ ਪਾਸੇ ਹੋ ਜਾਂਦੇ ਨੇ। ਸਾਧ ਸੰਗਤ ਜੀ ਪਤਾ ਹੀ ਕੋਈ ਨਹੀਂ ਮਾਤਾ ਗੁਜਰੀ ਜੀ ਨੂੰ ਕਿੱਥੇ ਪੜਾਅ ਕਰਨਾ ਹੈ। ਕਦੀ ਮਾਤਾ ਪੁੱਛਦੀ ਵੀ ਹੋਊਗੀ ਆਪਣੇ ਛੋਟੇ ਛੋਟੇ ਪੋਤਿਆਂ ਨੂੰ, ਪੁੱਤਰ ਭੁੱਖ ਤਾਂ ਨਹੀਂ ਲੱਗੀ? ਜੇ ਪੁੱਤਰ ਕਹਿ ਵੀ ਦਿੰਦੇ ਭੁੱਖ ਲੱਗੀ ਹੈ ਤੇ ਮਾਤਾ ਖਵਾ ਵੀ ਕੀ ਦਿੰਦੀ ਉੱਥੇ ਸਾਧ ਸੰਗਤ ਜੀ। ਜੰਗਲ ਬੀਆਬਾਨ ਸਾਧ ਸੰਗਤ ਜੀ ਉੱਥੇ। ਫਿਰ ਅੱਗੇ ਜਾਣਦੇ ਹਾਂ ਕਿ ਗੰਗੂ ਬਾਹਮਣ ਉਹ ਸਾਧ ਸੰਗਤ ਜੀ ਮਿਲ ਜਾਂਦਾ। ਕਿਵੇਂ ਸਾਧ ਸੰਗਤ ਜੀ ਮੋਹਰਾਂ 'ਤੇ ਮੋਹਤਬਾਰ ਹੋ ਜਾਂਦਾ। ਗੁਰੂ ਦੇ ਪਿਆਰਿਓ, ਕਿਹੋ ਜਿਹਾ ਸਮਾਂ ਆਇਆ ਗੁਰੂ ਦੇ ਪਿਆਰਿਓ, ਕਦੀ ਸਰਸਾ ਨੂੰ ਦੇਖਿਓ ਖਾਂ ਧਿਆਨ ਨਾਲ। ਸਾਧ ਸੰਗਤ ਜੀ ਜਦੋਂ ਠੰਡੇ ਬੁਰਜ ਦੇ ਵਿੱਚ ਲਿਆਂਦੇ ਗਏ ਸਾਧ ਸੰਗਤ ਜੀ, ਅੱਜ ਪੇਸ਼ੀ ਹੋਈ, ਕੱਲ੍ਹ ਪੇਸ਼ੀ ਹੋਈ। ਸਾਧ ਸੰਗਤ ਜੀ ਜਦੋਂ ਅਖੀਰਲੀ ਪੇਸ਼ੀ ਹੋਈ ਤੇ ਸਾਧ ਸੰਗਤ ਜੀ ਮਾਤਾ ਵਾਰ-ਵਾਰ ਵੇਖਦੀ ਹੈ, ਫਿਰ ਬੱਚੇ ਵੀ ਸਾਧ ਸੰਗਤ ਜੀ ਵਾਰ-ਵਾਰ ਵੇਖਦੇ ਆ ਕਿ ਮਾਤਾ ਅਸੀਂ ਹੁਣ ਤੁਰ ਚੱਲੇ ਹਾਂ, ਫੇਰ ਨਹੀਂ ਹੁਣ ਮਿਲਣਾ ਤੈਨੂੰ। ਨਾ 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 ਨਾ। ਉਹ ਮਾਂ ਗੁਜਰੀ ਕਦੀ ਸ਼ੌਲ ਵੇਖਦੀ ਹੋਊਗੀ ਆਪਣਾ, ਮੈਂ ਇਸ ਸ਼ੌਲ ਦੇ ਵਿੱਚ ਬੁੱਕਲ ਮਾਰ ਲੈਂਦੀ ਸੀਗੀ, ਮੇਰੇ ਪੋਤਰੇ ਹੁਣ ਆਉਣਗੇ? ਨਾ ਨਾ। ਸਾਧ ਸੰਗਤ ਜੀ ਮਾਤਾ ਗੁਜਰ ਕੌਰ ਨੂੰ ਵੀ ਇਹਨਾਂ ਦੁਸ਼ਟ ਜਲਾਦਾਂ ਨੇ ਸਾਧ ਸੰਗਤ ਜੀ ਸ਼ਹੀਦ ਕੀਤਾ, ਧੱਕਾ ਦਿੱਤਾ ਬੁਰਜ ਦੇ ਉੱਤੋਂ। ਗੁਰੂ ਦੇ ਪਿਆਰਿਓ, ਆ ਜਾਓ ਆਪਾਂ ਫਤਿਹਗੜ੍ਹ ਸਾਧ ਸੰਗਤ ਜੀ ਠੰਡੇ ਬੁਰਜ ਦੇ ਵਿੱਚ ਆਪਾਂ ਦਰਸ਼ਨ ਕਰੀਏ, ਵੇਖੀਏ ਮਾਤਾ ਦੀ ਉਹ ਸ਼ੌਲ ਹੈਗੀ ਹੈ।
ਸਾਡੇ ਸ਼ਹੀਦ ਸਿੰਘ ਉਹ ਉੱਚੀ ਮੱਤ ਵਾਲੇ ਬਾਬੇ, ਉਹਨਾਂ ਦੇ ਪੈੜਾਂ ਜੋ ਪੈਰ ਦੀਆਂ ਪੈੜਾਂ ਸਾਧ ਸੰਗਤ ਜੀ, ਉਹਨਾਂ ਦੇ ਚਰਨਾਂ ਦੀਆਂ ਪੈੜਾਂ ਸਾਧ ਸੰਗਤ ਜੀ ਹੈਗੀਆਂ। ਵੇਖੋਗਾ ਸਾਧ ਸੰਗਤ ਜੀ, ਕੁਛ ਨਾ ਕੁਛ ਤਾਂ ਹੋਊਗਾ, ਕਿਤੇ ਲੁਕੇ ਤਾਂ ਨਹੀਂ ਬੈਠੇ। ਉਹ ਕਿਹੜੀਆਂ ਸਾਧ ਸੰਗਤ ਜੀ ਇੱਟਾਂ ਹੋਣਗੀਆਂ ਗੁਰੂ ਦੇ ਪਿਆਰਿਓ, ਜਿਹੜੀਆਂ ਇੱਟਾਂ ਨੇ ਉਹਨਾਂ ਨੂੰ ਆਪਣੇ ਵਿੱਚ ਲੁਕਾ ਲਿਆ। ਉਹ ਕਿਹੋ ਜਿਹੀ ਹਵਾ ਚੱਲਦੀ ਹੋਊਗੀ ਸਾਧ ਸੰਗਤ ਜੀ, ਕਿਹੋ ਜਿਹਾ ਦਿਨ ਹੋਊਗਾ, ਕਿਹੋ ਜਿਹਾ ਸਮਾਂ ਹੋਊਗਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਘਰ ਦੇ ਵਿੱਚ ਬਲਬ ਜਗਦਾ ਹੀ ਚੰਗਾ ਲੱਗਦਾ। ਜਿਹੜੇ ਘਰ ਦੇ ਵਿੱਚ ਸਾਧ ਸੰਗਤ ਜੀ ਰਾਤ ਨੂੰ ਬਲਬ ਜਗਦਾ, ਉਹੀ ਘਰ ਚੰਗਾ ਲੱਗਦਾ। ਜੇ ਕਿਤੇ ਸਾਧ ਸੰਗਤ ਜੀ ਕੋਈ ਆਂਢੀ ਗੁਆਂਢੀ ਗੁਰੂ ਦੇ ਪਿਆਰੋ ਰਿਸ਼ਤੇਦਾਰ ਵਿੱਚ ਰਿਸ਼ਤੇਦਾਰੀ ਦੇ ਵਿੱਚ ਚਲਾ ਜਾਵੇ, ਉਹਨਾਂ ਦੇ ਘਰ ਦੇ ਵਿੱਚ ਬਲਬ ਨਾ ਜਗੇ, ਸਾਧ ਸੰਗਤ ਜੀ ਉਹ ਖੰਡਰ ਲੱਗਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਅੱਜ ਉਹੀ ਨੰਦਾਂ ਦੀ ਪੁਰੀ, ਉਹੀ ਨੰਦਾਂ ਦੀ ਪੁਰੀ ਜਦੋਂ ਛੱਡਣ ਲੱਗੇ, ਲੈ ਵਸ ਲੈ ਆਨੰਦਪੁਰੀਏ, ਅਸੀਂ ਮੁੜ ਕੇ ਫੇਰ ਨਹੀਂ ਆਉਣਾ। ਲੈ ਵਸ ਲੈ ਆਨੰਦਪੁਰੀਏ, ਅਸੀਂ ਮੁੜ ਕੇ ਫੇਰ ਨਹੀਂ ਆਉਣਾ। ਲੈ ਵਸ ਲੈ ਆਨੰਦਪੁਰੀਏ, ਅਸੀਂ ਮੁੜ ਕੇ ਫੇਰ ਨਹੀਂ ਆਉਣਾ। ਲੈ ਵਸ ਲੈ ਆਨੰਦਪੁਰੀਏ, ਅਸੀਂ ਮੁੜ ਕੇ ਫੇਰ ਨਹੀਂ ਆਉਣਾ। ਸਾਧ ਸੰਗਤ ਜੀ, ਕਿਸੇ ਗਲੀ ਦੇ ਵਿੱਚ ਕੋਈ ਕੁੱਤਾ ਵੀ ਰਹਿੰਦਾ ਹੋਵੇ ਸਾਧ ਸੰਗਤ ਜੀ, ਸਭ ਨੂੰ ਪਤਾ ਕਿ ਇਹ ਕੁੱਤਾ ਉਸ ਦਰਵਾਜ਼ੇ ਅੱਗੇ ਵੀ ਜਾਂਦਾ, ਉਸ ਦਰਵਾਜ਼ੇ ਅੱਗੇ ਵੀ ਜਾਂਦਾ। ਜਦੋਂ ਸਾਧ ਸੰਗਤ ਜੀ ਉਹ ਕੁੱਤੇ ਨੂੰ ਕਿਤੇ ਬੰਨ੍ਹ ਕੇ ਜਾਂ ਕਿਤੇ ਛੱਡ ਆਉਂਦੇ ਆ, ਸਾਧ ਸੰਗਤ ਜੀ ਉਹੀ ਗਲੀ ਸੁੰਨੀ ਲੱਗਦੀ ਹੈ। ਕੋਈ ਕੁੱਤੇ ਨੂੰ ਜੱਫੀਆਂ ਪਾਉਂਦਾ ਸੀ, ਕੋਈ ਕਿਵੇਂ ਕਰਦਾ ਸੀਗਾ, ਪਰ ਮਾਫ ਕਰਨਾ ਸਾਧ ਸੰਗਤ ਜੀ, ਉਹ ਤਾਂ ਕਲਯੁੱਗ ਦੇ ਵਾਲੀ, ਉਹ ਅਕਾਲ ਪੁਰਖ ਜਿਨ੍ਹਾਂ ਦੇ ਸਾਧ ਸੰਗਤ ਜੀ ਅੰਦਰ ਸਮਾਇਆ ਸੀ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ।
ਅੱਗੇ ਲੋਕੀ ਸਾਧ ਸੰਗਤ ਜੀ ਜਾਂਦੇ ਸੀ, ਆਓ ਬਈ ਚੱਲੀਏ ਦਸਵੇਂ ਪਾਤਸ਼ਾਹ ਜੀ ਦੇ ਘਰ ਜਾਂਦੇ ਹਾਂ, ਮਾਂ ਨੂੰ ਮਿਲ ਕੇ ਆਉਂਦੇ ਹਾਂ, ਮਾਤਾ ਗੁਜਰ ਕੌਰ ਜੀ ਨੂੰ, ਮਾਤਾ ਜੀਤਾ ਜੀ ਨੂੰ ਮਿਲ ਕੇ ਆਉਂਦੇ ਹਾਂ। ਸਹੇਲੀਆਂ ਭੈਣਾਂ ਜਾਂਦੀਆਂ ਹੋਣਗੀਆਂ। ਸਾਧ ਸੰਗਤ ਜੀ ਅੱਜ ਉਹ ਗਲੀਆਂ ਵੀ ਰੋਂਦੀਆਂ ਹੋਣਗੀਆਂ। ਸਾਧ ਸੰਗਤ ਜੀ ਗਲੀਆਂ ਵੀ ਕਹਿੰਦੀਆਂ ਹੋਣਗੀਆਂ, ਮਾਲਕਾ ਛੱਡ ਚੱਲਿਆ ਫੇਰ ਕਦ ਆਵੇਂਗਾ, ਮਾਲਕਾ ਛੱਡ ਚੱਲਿਆ ਫੇਰ ਕਦੋਂ ਆਵੇਂਗਾ, ਮਾਲਕਾ ਛੱਡ ਚੱਲਿਆ ਫੇਰ ਕਦੋਂ ਆਵੇਂਗਾ। ਸਾਧ ਸੰਗਤ ਜੀ ਆਂਢੀ ਗੁਆਂਢੀ ਵੇਖਦੇ ਐ। ਸਾਧ ਸੰਗਤ ਜੀ ਇੱਥੇ ਦਸ ਦਸ ਮੱਝਾਂ ਬੱਧੀਆਂ ਹੁੰਦੀਆਂ ਸੀਗੀਆਂ, ਇੱਥੇ ਘੋੜੇ ਸਨ ਗੁਰੂ ਦੇ ਪਿਆਰਿਓ, ਘੋੜੇ ਤਬੇਲੇ ਸਨ। ਅਤੇ ਸਾਧ ਸੰਗਤ ਜੀ ਅੱਜ ਉੱਥੇ ਕੋਈ ਰੌਣਕ ਵੀ ਨਹੀਂ ਹੈ। ਆਓ ਗੁਰੂ ਦੇ ਪਿਆਰਿਓ, ਉਹੀ ਕਿਧਰੇ ਸਾਧ ਸੰਗਤ ਜੀ ਠੰਡੇ ਬੁਰਜ ਦੇ ਵਿੱਚ ਮਾਂ ਲੋਈ ਲੈ ਕੇ ਬੈਠੀ ਹੈ ਬੱਸ ਉੱਪਰ ਇੱਕ ਸ਼ੌਲ। ਸਾਧ ਸੰਗਤ ਜੀ ਕੱਪੜੇ ਵੀ ਉਹੋ ਜਿਹੇ। ਉੱਧਰੋਂ ਸਾਧ ਸੰਗਤ ਜੀ ਸਰਸਾ ਨਦੀ ਦਾ ਪਾਣੀ ਠੰਡਾ, ਮੌਸਮ ਠੰਡਾ, ਕੋਰਾ ਪੈਂਦਾ। ਸਾਧ ਸੰਗਤ ਜੀ ਨੰਨੇ ਮੁੰਨੇ ਬੱਚੇ। ਸਾਧ ਸੰਗਤ ਜੀ ਇੱਕ ਤਾਂ ਰੰਗ ਸਾਧ ਸੰਗਤ ਜੀ ਖਾਣ ਪੀਣ ਦੇ ਨਾਲ ਗੱਲ੍ਹਾਂ ਦਾ ਲਾਲ ਹੋ ਜਾਂਦਾ ਹੈ, ਇੱਕ ਠੰਡ ਦੇ ਨਾਲ ਵੀ ਸਾਧ ਸੰਗਤ ਜੀ ਗੱਲ੍ਹਾਂ ਦਾ ਰੰਗ, ਮੂੰਹ ਦਾ ਚਿਹਰਾ ਲਾਲ ਹੋ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਸਾਧ ਸੰਗਤ ਜੀ ਸਹਾਰ ਗਏ, ਸਹਾਰ ਗਏ। ਗੁਰੂ ਦੇ ਪਿਆਰਿਓ, ਅਸੀਂ ਤਾਂ ਚਾਰ ਚਾਰ ਇੱਟਾਂ ਰੱਖ ਕੇ, ਪੰਜ ਪੰਜ ਇੱਟਾਂ ਰੱਖ ਕੇ ਹੀ ਸਾਧ ਸੰਗਤ ਜੀ ਆਪਣੇ ਸ਼ਰਾਬੀਆਂ ਨੂੰ ਹੀ ਸ਼ਹੀਦ ਸਿੰਘ ਕਹੀ ਜਾਂਦੇ ਹਾਂ, ਜਿਹੜੇ ਪਊਏ ਅਧਕੇ ਪੀ ਪੀ ਕੇ ਸਾਧ ਸੰਗਤ ਜੀ ਐਕਸੀਡੈਂਟ ਹੋ ਹੋ ਕੇ ਮਰੇ ਆ। ਸਾਡੇ ਸ਼ਹੀਦ ਸਿੰਘ, ਸਾਡੇ ਸ਼ਹੀਦ ਸਿੰਘ। ਦੱਸ ਵੀ ਤੇਰੇ ਸ਼ਹੀਦ ਸਿੰਘ ਨੇ ਕਿਹੜੀ ਤੋਪ ਚਲਾਈ ਸੀਗੀ, ਕਿਹਦੀ ਜਾਨ ਬਚਾਈ ਸੀਗੀ ਦੱਸ। ਜਦੋਂ ਸਾਧ ਸੰਗਤ ਜੀ ਅਸੀਂ ਮਟੀਆਂ ਵੇਖਦੇ ਹਾਂ, ਸਮਾਧਾਂ ਵੇਖਦੇ ਹਾਂ, ਗੁਰੂ ਦੇ ਪਿਆਰਿਓ ਆਪਣੇ ਆਪ ਨੂੰ ਸ਼ਰਮ ਆਉਂਦੀ ਹੈ। ਓਏ ਸ਼ਹੀਦ ਸਿੰਘ ਇਹਨਾਂ ਪੰਜਾਂ ਪੰਜਾਂ ਇੱਟਾਂ ਦੇ ਵਿੱਚ ਰਹਿੰਦੇ ਆ। ਓਏ ਤੂੰ ਪ੍ਰੇਤਾਂ ਨੂੰ ਹੀ ਸ਼ਹੀਦ ਸਿੰਘ ਮੰਨੀ ਜਾਂਦਾ ਓਏ। ਤੂੰ ਫਤਿਹਗੜ੍ਹ ਜਾ ਕੇ ਦੇਖ ਓਏ ਸ਼ਹੀਦ ਸਿੰਘ ਕਿਹਨੂੰ ਕਹਿੰਦੇ ਆ, ਫਤਿਹਗੜ੍ਹ ਜਾ ਕੇ ਦੇਖ, ਉੱਥੇ ਵੇਖ ਸ਼ਹੀਦ ਸਿੰਘ ਕਿਹਨੂੰ ਕਹਿੰਦੇ ਆ। ਜਾਂ ਫਿਰ ਤੂੰ ਸ਼ਹੀਦਾਂ ਸਾਹਿਬ ਜਾ ਕੇ ਦੇਖ ਖੰਡੇ ਵਾਲੇ ਬਾਪੂ ਨੂੰ, ਫੇਰ ਪਤਾ ਲੱਗੂ ਸ਼ਹੀਦ ਸਿੰਘ ਕਿਹਨੂੰ ਕਹਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਾਧ ਸੰਗਤ ਜੀ, ਕਹਿੰਦੇ ਜਿਹੜੀ ਬਾਂਦਰੀ ਹੁੰਦੀ ਹੈ ਨਾ ਬਾਂਦਰੀ, ਉਹ ਮਰੇ ਬੱਚੇ ਨੂੰ ਵੀ ਸਾਧ ਸੰਗਤ ਜੀ ਗਲੱਪੜੀ ਪਾਈ ਰੱਖਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਰੇ ਬੱਚੇ ਨੂੰ ਵੀ ਸਾਧ ਸੰਗਤ ਜੀ ਆਪਣੀ ਛਾਤੀ ਦੇ ਨਾਲ ਲਾਈ ਰੱਖਦੀ ਹੈ। ਸਾਧ ਸੰਗਤ ਜੀ, ਕਿੰਨਾ ਪਰਿਵਾਰ, ਕਿੱਡਾ ਵੱਡਾ ਪਰਿਵਾਰ। ਗੁਰੂ ਦੇ ਪਿਆਰਿਓ, ਅੱਖਾਂ ਦੇ ਮੂਹਰੇ ਬੱਚੇ ਪਏ ਨੇ, ਕੋਈ ਕਫਨ ਨਹੀਂ ਉੱਪਰ ਪਾਇਆ, ਮੂੰਹ ਨਹੀਂ ਪੂੰਝਿਆ। ਸਾਧ ਸੰਗਤ ਜੀ, ਸਿੱਖਾਂ ਦਾ ਮੁਖ ਪੂੰਝਦੇ ਰਹੇ ਸਾਧ ਸੰਗਤ ਜੀ। ਸਿੱਖਾਂ ਦੇ ਸਾਧ ਸੰਗਤ ਜੀ ਨੰਗੇ ਪੈਰ ਕਰਕੇ ਜੁੱਤੀ ਵੀ ਜੋੜਾ ਨਹੀਂ ਪਾਇਆ ਸਾਧ ਸੰਗਤ ਜੀ। ਆ ਮੇਰਾ ਦਸ ਹਜ਼ਾਰੀ ਆ, ਵੀਹ ਹਜ਼ਾਰੀ ਆ, ਪੰਜ ਹਜ਼ਾਰੀ ਵਰ ਦਿੰਦੇ ਫਿਰਦੇ ਨੇ ਸਾਧ ਸੰਗਤ ਜੀ। ਸਾਰਾ ਕੁਛ ਕਰਕੇ ਸਾਧ ਸੰਗਤ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਉਹ ਜਾਮਾ ਲੀਰੋ ਲੀਰ ਆ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਮੈਂ ਤਾਂ ਵਾਰ-ਵਾਰ ਕਹਿਣਾ ਹੁੰਦਾ, ਜਦੋਂ ਮਾਤਾ ਗੁਜਰ ਕੌਰ ਜੀ ਬੁਰਜ ਦੇ ਵਿੱਚ ਸੀਗੇ ਸਾਧ ਸੰਗਤ ਜੀ, ਕਿੱਥੇ ਤਾਂ ਆਏ ਗਏ ਨੂੰ ਪ੍ਰਸ਼ਾਦਾ ਛਕਾਉਂਦੇ ਸੀਗੇ ਸਾਧ ਸੰਗਤ ਜੀ। ਅੱਜ ਉਹ ਖੂੰਜੇ ਲੱਗੇ ਬੈਠੇ ਆ, ਕਿਸੇ ਨੂੰ ਕਹਿ ਨਹੀਂ ਸਕਦੇ ਕਿ ਸਾਡੇ ਮੇਰੇ ਬੱਚਿਆਂ ਨੂੰ, ਮੇਰੇ ਪੋਤਰਿਆਂ ਨੂੰ ਭੁੱਖ ਲੱਗੀ ਆ ਬਾਈ, ਖਾਣਾ ਲੈ ਕੇ ਆਓ, ਪ੍ਰਸ਼ਾਦਾ ਲੈ ਕੇ ਆਓ। ਨਾ ਬਾਈ। ਸਾਧ ਸੰਗਤ ਜੀ, ਇਸੇ ਕਰਕੇ ਕਹਿੰਦੇ ਆ ਜਦੋਂ ਦੋ ਟਾਇਰ ਚੱਲਦੇ ਰਹਿਣ ਆਪਸ ਵਿੱਚ ਦੀ ਸਾਧ ਸੰਗਤ ਜੀ ਚੱਲਦੇ ਰਹਿੰਦੇ ਆ, ਜਦੋਂ ਇੱਕ ਟਾਇਰ ਦੇ ਉੱਤੇ ਗੱਡੀ ਹੋ ਜੇ ਸਾਧ ਸੰਗਤ ਜੀ, ਉਦੋਂ ਉਹਨੂੰ ਮੁਸ਼ਕਲ ਹੋ ਜਾਂਦੀ ਹੈ। ਐਵੇਂ ਮੀਆਂ ਬੀਬੀ ਦਾ ਸਾਧ ਸੰਗਤ ਜੀ ਰਿਸ਼ਤਾ ਹੈ। ਜੇ ਮੀਆਂ ਬੀਬੀ ਦੇ ਵਿੱਚੋਂ ਇੱਕ ਚਲਾ ਗਿਆ ਸਾਧ ਸੰਗਤ ਜੀ, ਫਿਰ ਦੂਸਰਾ ਬੋਲ ਨਹੀਂ ਸਕਦਾ ਗਾ। ਉਹਦੀ ਨੂੰਹ ਸਾਧ ਸੰਗਤ ਜੀ, ਉਹਦਾ ਪੁੱਤ ਉਹਨੂੰ ਰੋਟੀ ਦੇ ਦੇਵੇ ਤਾਂ ਤਾਂ ਠੀਕ ਹੈ, ਨਾ ਦੇ ਦੇਵੇ ਤਾਂ ਠੀਕ ਹੈ, ਬੇਹੀ ਦੇ ਦੇਵੇ ਤਾਂ ਠੀਕ ਹੈ, ਸੱਜਰੀ ਦੇ ਦੇਵੇ ਤਾਂ ਠੀਕ ਹੈ, ਪਰ ਉਸ ਮਾਂ ਦੀ ਜਾਂ ਉਸ ਬਾਪੂ ਦੀ ਹਿੰਮਤ ਨਹੀਂ ਪੈਂਦੀ ਕਿ ਧੀਏ ਭੁੱਖ ਲੱਗੀ ਹੈ। ਜੇ ਕਿਤੇ ਬਾਪੂ ਨੇ ਜਾਂ ਬੇਬੇ ਨੇ ਕਹਿ ਵੀ ਦਿੱਤਾ ਤੇ ਅੱਗੋਂ ਇਹੋ ਹੀ ਜਵਾਬ ਮਿਲਦਾ, ਤੈਨੂੰ ਤੜਕੇ ਹੀ ਭੁੱਖਾਂ ਲੱਗਣ ਲੱਗ ਗਈਆਂ, ਤੂੰ ਹਲ ਜੋੜ ਕੇ ਆਇਆ। ਸਾਧ ਸੰਗਤ ਜੀ, ਉਹ ਮਾਤਾ ਦਾ ਕਿੰਨਾ ਜਿਗਰਾ ਹੋਊਗਾ ਸਾਧ ਸੰਗਤ ਜੀ। ਕਿਹਨੂੰ ਕਹਿੰਦੀ ਹੋਊਗੀ ਪੁੱਤ ਰਜਾਈ ਲੈ ਕੇ ਆਓ। ਸਾਧ ਸੰਗਤ ਜੀ, ਪਰ ਅੰਮ੍ਰਿਤ ਦੀ ਤਾਕਤ ਸੀ, ਭਾਣਾ ਮੰਨ ਕੇ ਵਿਖਾਇਆ, ਭਾਣਾ ਮੰਨ ਕੇ ਵਿਖਾਇਆ। ਪਹਿਲਾਂ ਸਾਧ ਸੰਗਤ ਜੀ ਪੰਜਵੇਂ ਜਾਮੇ ਦੇ ਵਿੱਚ ਆਪ ਤੱਤੀ ਤਵੀ ਦੇ ਉੱਤੇ ਬੈਠੇ, ਫੇਰ ਕਿਹਾ ਭਾਈ ਭਾਣੇ ਵਿੱਚ ਰਹੀਦਾ, ਭਾਣਾ ਮੰਨਣਾ ਚਾਹੀਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਪਹਿਲਾਂ ਆਪਣਾ ਪਰਿਵਾਰ ਵਾਰਿਆ ਸਾਧ ਸੰਗਤ ਜੀ, ਫੇਰ ਕਹੀਦਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਅੱਜ ਕੱਲ੍ਹ ਦੇ ਮੇਰੇ ਵਰਗੇ ਸਾਧ ਸੰਗਤ ਜੀ ਬਾਬੇ ਉਹ ਘਰ ਘਰ ਰੱਬ ਬਣੇ ਬੈਠੇ ਆ, ਓਏ ਘਰ ਘਰ ਰੱਬ ਬਣੇ ਬੈਠੇ ਆ। ਹੈਂ, ਅੰਮ੍ਰਿਤ ਅਸੀਂ ਛਕਣਾ ਨੀਗਾ। ਗੁਰੂ ਦੇ ਪਿਆਰਿਓ, ਘਰ ਘਰ ਰੱਬ ਬਣੇ ਬੈਠੇ ਆ। ਜੇ ਜਪਜੀ ਸਾਹਿਬ ਦਾ ਪਾਠ ਇੱਕ ਕਰ ਲਿਆ ਤਾਂ ਵੀ ਬ੍ਰਹਮ ਗਿਆਨੀ, ਜੇ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ ਤਾਂ ਅਕਾਲ ਪੁਰਖ ਦਾ ਰੂਪ ਬਾਬੇ। ਪਰ ਜਿਹੜੇ ਸਾਧ ਸੰਗਤ ਜੀ ਗੁਰੂ ਪੀਰ ਜਿਹੜੇ ਅਕਾਲ ਪੁਰਖ ਆਪ ਆਏ ਸਨ, ਉਹਨਾਂ ਦਸਾਂ ਸਰੂਪਾਂ ਦੇ ਵਿੱਚ ਜਿਨ੍ਹਾਂ ਨੇ ਸ਼ਬਦ ਦੇ ਨਾਲ ਜੋੜਿਆ ਸਾਧ ਸੰਗਤ ਜੀ, ਉਹ ਤਾਂ ਇੱਥੋਂ ਤੱਕ ਕਹਿ ਗਏ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੈਂ ਤਾਂ ਭਾਈ ਉਹਨਾਂ ਦਾ ਦਾਸ ਹਾਂ, ਮੈਂ ਗੁਰੂ ਨਹੀਂ। ਅੱਜ ਕੱਲ੍ਹ ਦੇਖੀਦਾ ਸਾਧ ਸੰਗਤ ਜੀ ਪੋਸਟਰ ਲੱਗੇ ਹੁੰਦੇ ਆ ਅਤੇ ਲਿਖਿਆ ਹੁੰਦਾ ਸੁਆਮੀ ਫਲਾਨੇ ਫਲਾਨੇ ਗੁਰੂ ਜੀ, ਸੁਆਮੀ ਸੁਆਮੀ ਫਲਾਨੇ ਫਲਾਨੇ ਗੁਰੂ ਜੀ। ਗੁਰੂ ਤੋਂ ਘੱਟ ਤਾਂ ਸਾਧ ਸੰਗਤ ਜੀ ਇੱਥੇ ਹੈ ਹੀ ਕੋਈ ਨਹੀਂ। ਮਣ ਮਣ ਗੰਦ ਸਾਧ ਸੰਗਤ ਜੀ, ਦਸ ਦਸ ਮਾਲਾ ਸਾਧ ਸੰਗਤ ਜੀ ਇਹਨਾਂ ਦੇ ਗਲ ਵਿੱਚ ਪਾਈਆਂ ਹੁੰਦੀਆਂ, ਦੋ ਦੋ ਹੱਥ ਵਿੱਚ ਫੜੀਆਂ ਹੁੰਦੀਆਂ, ਚਾਰ ਚਾਰ ਸਾਧ ਸੰਗਤ ਜੀ ਇਹਨਾਂ ਦੇ ਗੁੱਟਾਂ ਨਾਲ ਲਪੇਟੀਆਂ ਹੁੰਦੀਆਂ। ਅਤੇ ਸਾਧ ਸੰਗਤ ਜੀ ਸਾਡੇ ਸਾਹਮਣੇ ਹੀ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰਦੇ ਆ। ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਮਾਲਾ ਦਾ ਜ਼ਿਕਰ ਨਹੀਂ ਕੀਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਤੇ ਵੀ ਮਾਲਾ ਦਾ ਜ਼ਿਕਰ ਨਹੀਂ ਕੀਤਾ ਸਾਧ ਸੰਗਤ ਜੀ। ਪਰ ਭਗਤ ਕਬੀਰ ਸਾਹਿਬ ਜੀ ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ, ਜੇ ਤੂੰ ਮਾਲਾ ਬਣਾਉਣੀ ਹੈ ਆਪਣੀ ਉਮਰ ਨੂੰ ਸਾਧ ਸੰਗਤ ਜੀ ਕਹਿੰਦੇ ਰੱਸੀ ਬਣਾ ਲਾ, ਆਪਣੇ ਸਵਾਸਾਂ ਨੂੰ ਮਣਕੇ ਬਣਾ ਲਾ, ਨਾ ਇਹ ਮਾਲਾ ਟੁੱਟੇ ਤੇ ਨਾ ਤੇਰਾ ਖਹਿੜਾ ਛੁੱਟੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਸਾਧ ਸੰਗਤ ਜੀ ਕੱਪੜੇ ਗੁਰੂ ਸਾਹਿਬ ਜੀ ਦੇ ਬਸਤਰ ਲੀਰੋ ਲੀਰ ਹੈ, ਪੈਰਾਂ ਦੇ ਵਿੱਚ ਸਾਧ ਸੰਗਤ ਜੀ ਕਿਧਰੇ ਠੀਕਰੀਆਂ ਵੱਜੀਆਂ, ਕੋਈ ਕੱਚ ਵੱਜਿਆ, ਕੋਈ ਕੰਡੇ ਵੱਜੇ। ਅਤੇ ਸਾਧ ਸੰਗਤ ਜੀ ਬਸ ਕੋਈ ਲੀਰ ਲੌਂਕੀ ਜਾਂਦੀ ਥੱਲੇ ਨੂੰ, ਕੋਈ ਕੋਈ ਲੜ ਲੌਂਕੀ ਜਾਂਦਾ ਪਾੜ ਪਾੜ ਕੇ। ਅਤੇ ਸਾਧ ਸੰਗਤ ਜੀ ਟੈਂਟ ਦਾ ਸਿਰਹਾਣਾ ਲਾ ਕੇ ਗੁਰੂ ਦੇ ਪਿਆਰਿਓ ਬੈਠੇ ਨੇ, ਆਪਣੇ ਮਾਲਕ ਦਾ ਸ਼ੁਕਰਾਨਾ ਕਰਦੇ ਨੇ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ। ਸਾਧ ਸੰਗਤ ਜੀ ਹੌਲੀ ਹੌਲੀ ਸਾਧ ਸੰਗਤ ਜੀ ਜਦੋਂ ਕੋਈ ਸਿੰਘ ਪਹੁੰਚੇ ਤੇ ਸਾਧ ਸੰਗਤ ਜੀ ਉਧਰੋਂ ਕੁਦਰਤ ਬੋਲਦੀ ਐ, ਓਏ ਹੌਲੀ ਹੌਲੀ ਪੈਰ ਧਰ ਓਏ, ਹੌਲੀ ਹੌਲੀ ਪੈਰ ਧਰ ਓਏ। ਕੋਈ ਬਹੁਤ ਚਿਰਾਂ ਦਾ ਨੀਂਦਰਿਆ ਹੋਇਆ, ਬਹੁਤ ਸਮੇਂ ਦਾ ਕੋਈ ਨੀਂਦਰਿਆ ਹੋਇਆ ਕੋਈ ਆਰਾਮ ਕਰਦਾ, ਅੱਖ ਨਾ ਖੁੱਲ੍ਹ ਜਾਵੇ, ਅੱਖ ਨਾ ਖੁੱਲ੍ਹ ਜਾਵੇ। ਸਾਧ ਸੰਗਤ ਜੀ ਇਸ ਤਰ੍ਹਾਂ ਦੀ ਨੀਂਦ ਵਿੱਚ ਸੁੱਤੇ ਆ ਜਿਵੇਂ ਸਾਧ ਸੰਗਤ ਜੀ ਕੋਈ ਬਹੁਤ ਵੱਡਾ ਸਿਰ ਦੇ ਉੱਤੇ ਕਰਜ਼ਾ ਹੋਵੇ ਤੇ ਸਾਰਾ ਕਰਜ਼ਾ ਸਾਧ ਸੰਗਤ ਜੀ ਅੱਜ ਲੈਥਾ ਹੈ, ਅੱਜ ਸੁੱਖ ਦੀ ਨੀਂਦ ਸਾਧ ਸੰਗਤ ਜੀ ਸੁੱਤੇ ਹੈ। ਪਰ ਸਾਧ ਸੰਗਤ ਜੀ ਉਹ ਰਾਹੀ ਬੋਲਦੇ ਨੇ, ਮੈਨੂੰ ਦੱਸ ਪਿਆਰਿਆ ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ? ਦੱਸ ਪਿਆਰਿਆ ਓਏ ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ? ਦੱਸ ਪਿਆਰਿਆ ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ? ਦੱਸੀਂ ਪਿਆਰਿਆ ਓਏ ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਐ? ਸਾਧ ਸੰਗਤ ਜੀ ਕੁਦਰਤ ਬੋਲਦੀ ਐ, ਗੁਰੂ ਦੇ ਪਿਆਰਿਓ ਕੁਦਰਤ ਬੋਲਦੀ ਐ। ਆਓ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਸਾਡੀ ਖਾਤਰ ਸਾਰਾ ਪਰਿਵਾਰ ਆਪਣੇ ਸਮੇਤ ਸਾਧ ਸੰਗਤ ਜੀ ਸਾਰਾ ਪਰਿਵਾਰ ਘਰ ਬਾਰ ਸਭ ਕੁਛ ਦਾਅ ਦੇ ਉੱਤੇ ਲਾ ਦਿੱਤਾ ਤੇ ਸਾਧ ਸੰਗਤ ਜੀ ਅਸੀਂ ਉਹਨਾਂ ਦੇ ਇੱਕ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਉਹਨਾਂ ਦੇ ਪੁੱਤਰ ਨਹੀਂ ਬਣ ਸਕਦੇ ਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਈ ਜਿਨ੍ਹਾਂ ਨੂੰ ਪਿਆਰ ਹੈ, ਜਿਨ੍ਹਾਂ ਜਿਨ੍ਹਾਂ ਨੇ ਸਾਧ ਸੰਗਤ ਜੀ ਉਹਨੂੰ ਬਾਪੂ ਕਹਿਣਾ, ਜਿਹੜੇ ਕਹਿੰਦੇ ਕਿ ਸਾਡਾ ਪਿਤਾ ਦਸ਼ਮੇਸ਼ ਪਿਤਾ ਜੀ ਹੈ, ਸਾਡੀ ਮਾਤਾ ਸਾਹਿਬ ਕੌਰ ਦੇਵਾ ਜੀ ਹੈ, ਤੂੰ ਨਿਗੋਰਾ ਹੋ ਕੇ ਨਾ ਕਹਿ। ਸਾਧ ਸੰਗਤ ਜੀ ਉਹਨਾਂ ਨੇ ਸਾਨੂੰ ਸ਼ਾਸਤਰ ਦਿੱਤੇ ਹੈ, ਅੰਮ੍ਰਿਤ ਛਕਾਇਆ ਹੈ। ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਏ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ। ਰਹਿਤ ਬਿਨਾ ਨਾ ਸਿੱਖ ਕਹਾਵੇ, ਰਹਿਤ ਬਿਨਾ ਦਰ ਚੋਟਾਂ ਖਾਵੇ।
ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜੇ ਭਾਈ ਮੇਰੇ ਅਸਲੀ ਪੁੱਤ ਹੈ, ਮੇਰੇ ਪਿਆਰੇ ਪੁੱਤਰ ਹੈ, ਉਹ ਅੰਮ੍ਰਿਤਧਾਰੀ ਹੋਣਗੇ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ ਰਾਮਪੁਰੇ ਵਾਲਿਓ, ਕਦੀ ਫੀਲ ਕਰਕੇ ਵੇਖਿਆ ਜੋ ਤੁਸੀਂ ਸਾਧ ਸੰਗਤ ਜੀ ਦੋ ਘੰਟੇ ਚੌਂਕੜਾ ਮਾਰ ਕੇ ਕੰਬੀ ਜਾਂਦੇ ਆ। ਤੁਸੀਂ ਰਜਾਈਆਂ ਦੇ ਵਿੱਚ ਸਵਾਟਰ ਪਾ ਕੇ, ਕੋਟੀਆਂ ਪਾ ਕੇ ਸਾਧ ਸੰਗਤ ਜੀ ਠੁਰ ਠੁਰ ਕਰਦੇ ਆ। ਗੁਰੂ ਦੇ ਪਿਆਰਿਓ, ਉਹ ਤਾਂ ਆਪਣੇ ਸਿੰਗਲ ਕੱਪੜਿਆਂ ਦੇ ਵਿੱਚ ਹੀ ਸੀਗੇ ਸਾਧ ਸੰਗਤ ਜੀ, ਫੇਰ ਵੀ ਉਸ ਅਕਾਲ ਪੁਰਖ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਸਾਧ ਸੰਗਤ ਜੀ। ਆਪਣੇ ਆਪ ਨੂੰ ਦ੍ਰਿਸ਼ਟ ਸਾਧ ਸੰਗਤ ਜੀ ਦੇਖੋ, ਫੀਲ ਕਰੋ ਸਾਧ ਸੰਗਤ ਜੀ, ਵੇਖੋ ਮਾਤਾ ਗੁਜਰ ਕੌਰ ਦੀਆਂ ਪੈੜਾਂ ਸਾਧ ਸੰਗਤ ਜੀ, ਨਮਸਕਾਰ ਕਰੋ। ਕਦੀ ਮਾਤਾ ਜੀ ਦਾ ਛੌਲ ਦੇਖੋ ਸਾਧ ਸੰਗਤ ਜੀ, ਕਦੀ ਉਹ ਠੰਡੇ ਬੁਰਜ ਦੀਆਂ ਕੰਧਾਂ ਨੂੰ ਵੇਖੋ, ਕੋਨੇ ਵੇਖੋ, ਕਿਹੜੇ ਕੋਨੇ ਵਿੱਚ ਮਾਤਾ ਬੈਠੀ ਸੀਗੀ, ਕਿਹੜੇ ਕੋਨੇ ਦੇ ਵਿੱਚ ਸਾਧ ਸੰਗਤ ਜੀ ਮਾਤਾ ਬੈਠੀ ਸੀ। ਸਾਧ ਸੰਗਤ ਜੀ, ਕਿਹੜੇ ਕੋਨੇ ਦੇ ਵਿੱਚ ਮਾਤਾ ਤੁਰੀ ਫਿਰਦੀ ਸੀ, ਕਿੱਥੇ ਚੜ੍ਹ ਚੜ੍ਹ ਕੇ ਵੇਂਹਦੀ ਸੀਗੀ ਆਪਦੇ ਪੋਤਰਿਆਂ ਨੂੰ ਸਾਧ ਸੰਗਤ ਜੀ। ਆਓ ਗੁਰੂ ਪਿਆਰਿਓ ਰਾਮਪੁਰੇ ਵਾਲਿਓ, ਮਨ ਭਰਿਆ ਆਉਂਦਾ ਸਾਧ ਸੰਗਤ ਜੀ, ਮਨ ਭਰਿਆ ਆਉਂਦਾ ਸਾਧ ਸੰਗਤ ਜੀ। ਉਹ ਮਾਤਾ ਗੁਜਰੀ, ਉਹ ਕਿੱਥੋਂ ਕਿੱਥੋਂ ਦੀ ਹੋ ਹੋ ਕੇ ਗੁਜਰੀ ਸਾਧ ਸੰਗਤ ਜੀ। ਉਹ ਤੇਰਾ ਨਾਂ ਹੀ ਗੁਜਰੀ ਕਿਉਂ ਪੈ ਗਿਆ? ਕਿਉਂ? ਕਿਉਂਕਿ ਤੂੰ ਤਾਂ ਬਹੁਤ ਬਹੁਤ ਦੁੱਖਾਂ ਦੇ ਵਿੱਚ ਹੋ ਹੋ ਕੇ ਗੁਜ਼ਰੀ ਹੈ, ਬੜੇ ਬੜੇ ਰਾਹਾਂ ਦੇ ਵਿੱਚ ਤੂੰ ਗੁਜ਼ਰੀ ਹੈ, ਤੇਰਾ ਨਾਮ ਇਸੇ ਕਰਕੇ ਗੁਜਰੀ ਪੈ ਗਿਆ। ਆਓ ਸਾਧ ਸੰਗਤ ਜੀ, ਵਾਰ ਵਾਰ ਕਹਿ ਦਈਏ, ਧੰਨ ਮਾਂ ਗੁਜਰੀ, ਧੰਨ ਮਾਂ ਗੁਜਰੀ ਜੀ, ਧੰਨ ਮਾਂ ਗੁਜਰੀ ਜੀ, ਧੰਨ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ। ਦੇਣਾ ਕੌਣ ਦੇਊਗਾ ਤੇਰਾ, ਪੁੱਤਰਾਂ ਦੇ ਦਾਨੀਆਂ ਗੁਰਾ, ਦੇਣਾ ਕੌਣ ਦੇਊਗਾ ਤੇਰਾ, ਪੁੱਤਰਾਂ ਦੇ ਦਾਨੀਆਂ ਗੁਰਾ। ਆਓ ਰਾਮਪੁਰੇ ਵਾਲਿਓ, ਜਦੋਂ ਤੁਸੀਂ ਇਹੋ ਜਿਹੇ ਸੀਨ ਤੱਕੋਗੇ, ਤੁਸੀਂ ਫੀਲ ਕਰੋਗੇ, ਤੁਹਾਡੇ ਅੱਗੇ ਮਾਤਾ ਗੁਜਰ ਕੌਰ ਜੀ ਵੀ ਆ ਜਾਊਗੀ, ਉਹ ਤੁਹਾਡੇ ਅੱਗੇ ਨੀਹਾਂ ਵਿੱਚ ਖੜ੍ਹੇ ਵੀ ਦਿਸ ਜਾਣਗੇ, ਤੁਹਾਡੇ ਅੱਗੇ ਸਾਧ ਸੰਗਤ ਜੀ ਦਸਵੇਂ ਪਾਤਸ਼ਾਹ ਵੀ ਆ ਜਾਣਗੇ। ਜਿਨ੍ਹਾਂ ਨੂੰ ਸਾਧ ਸੰਗਤ ਜੀ ਉਹਨਾਂ ਦੇ ਨਾਲ ਪਿਆਰ ਆ ਗੁਰੂ ਦੇ ਪਿਆਰਿਓ, ਦਸਵੇਂ ਪਾਤਸ਼ਾਹ ਦੇ ਪਰਿਵਾਰ ਦੇ ਵਿੱਚ ਲੈ ਕੇ ਸਾਧ ਸੰਗਤ ਜੀ ਉਹਨਾਂ ਨੂੰ ਮੁੱਖ ਰੱਖਦਿਆਂ ਸਾਧ ਸੰਗਤ ਜੀ, ਜਿਨ੍ਹਾਂ ਨੂੰ ਉਹਨਾਂ ਦੇ ਨਾਲ ਪਿਆਰ ਆ ਅੰਮ੍ਰਿਤ ਛਕੋ, ਜਿਨ੍ਹਾਂ ਨੂੰ ਸਾਧ ਸੰਗਤ ਜੀ ਉਹਨਾਂ ਦੇ ਨਾਲ ਪਿਆਰ ਆ ਤੇ ਸਾਧ ਸੰਗਤ ਜੀ, ਇੰਨੇ ਸ਼ੇਅਰ ਕਰ ਦਿਓ, ਇੰਨੇ ਸ਼ੇਅਰ ਕਰ ਦਿਓ, ਥਾਂ ਥਾਂ ਤੇ ਸ਼ੇਅਰ ਕਰ ਦਿਓ ਕਿ ਸਾਧ ਸੰਗਤ ਜੀ, ਜਿਹੜਾ ਵੀ ਤੁਹਾਡੇ ਸ਼ੇਅਰ ਕੀਤੇ ਇਸ ਦੀਵਾਨ ਨੂੰ ਦੇਖੇ, ਅੱਗੋਂ ਉਹ ਵੀ ਨਮਸਕਾਰ ਕਰੇ ਕਿ ਧੰਨ ਮਾਂ ਗੁਜਰੀ, ਧੰਨ ਧੰਨ ਦਸਵੇਂ ਪਾਤਸ਼ਾਹ ਜੀ, ਧੰਨ ਧੰਨ ਸਾਡੇ ਬਾਬਿਓ ਸ਼ਹੀਦੋ ਸਿੰਘੋ, ਤੁਸੀਂ ਹਮੇਸ਼ਾ ਹੀ ਖੁਸ਼ ਰਹੋ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ, ਬੁਲਾਈਏ ਫਤਿਹ। ਸੀਸ ਦੇਣੀ ਦਾਸ ਨੂੰ ਸਾਧ ਸੰਗਤ ਜੀ, ਵੱਡੀ ਉਮਰ ਦੀ ਸੀਸ ਨਾ ਦੇਣੀ, ਲੰਬੀ ਉਮਰ ਦੀ ਸੀਸ ਨਾ ਦੇਣੀ। ਜਿੰਨਾ ਚਿਰ ਆਖਰੀ ਸਵਾਸ ਆ ਸਾਧ ਸੰਗਤ ਜੀ, ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ। ਇੱਥੇ ਹੀ ਫਤਿਹ ਬੁਲਾਈਏ ਸਾਧ ਸੰਗਤ ਜੀ, ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।